ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਸਿੱਖ ਇਤਿਹਾਸ ਦਾ ਇਹ ਦਿਨ ਇੱਕ ਕਾਲਾ ਦਿਨ ਹੈ। ਬਹੁਤ ਸਾਰੇ ਸਿਆਸੀ ਤੇ ਧਾਰਮਿਕ ਲੋਕ ਤਾਂ ਇਹ ਕਹਿ ਰਹੇ ਨੇ, ਤੇ ਗਿਆਨੀ ਹਰਪ੍ਰੀਤ ਸਿੰਘ ਤਾਂ ਇਦੋਂ ਵੀ ਅੱਗੇ ਜਾ ਕੇ ਕਹਿ ਰਹੇ ਨੇ ਕਿ ਜਿਹੜੇ ਪਰਿਵਾਰ ਨੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਹੋਇਆ ਉਹਦੀ ਜੜ ਪੁੱਟੀ ਗਈ, ਇਹ ਵੀ ਉਹਨਾਂ ਨੇ ਕਿਹਾ। ਤੋ ਇਹ ਕਿਉਂ ਕਹਿ ਰਹੇ ਨੇ, ਤੁਹਾਨੂੰ ਹੁਣ ਆਈਡੀਆ ਹੋ ਗਿਆ ਹੋਵੇਗਾ। ਉਹ ਇਸ ਕਰਕੇ ਕਹਿ ਰਹੇ ਨੇ ਕਿ ਗਿਆਨੀ ਰਘਵੀਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾ ਦਿੱਤਾ ਗਿਆ, ਨਾਲ ਹੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੀ ਵੀ ਛੁੱਟੀ ਕਰ ਦਿੱਤੀ ਗਈ ਹੈ, ਦੋਨਾਂ ਨੂੰ ਫਾਰਗ ਕਰ ਦਿੱਤਾ ਹੈ। ਮਤਲਬ ਕਿ ਛੱਬੀ ਦਿਨਾਂ ਦੇ ਅੰਦਰ ਅੰਦਰ ਉਹ ਤਿੰਨੇ ਜਥੇਦਾਰ ਜਿਨ੍ਹਾਂ ਨੇ ਦੋ ਦਸੰਬਰ ਦਾ ਫੈਸਲਾ ਕੀਤਾ ਸੀ, ਹੁਕਮਨਾਮਾ ਸੁਣਾਇਆ ਸੀ, ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ। ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਸੀ। ਲੱਗਦਾ ਤਾਂ ਇਹ ਸੀ ਕਿ ਫੈਸਲਾ ਹੋਏਗਾ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੇ, ਜਿਹੜਾ ਕਿ ਪੈਂਡਿੰਗ ਪਿਆ ਹੈ। ਉਹਦੇ ਬਾਰੇ ਕਿਆਸ ਅਰਾਈਆਂ ਸੀ ਕਿ ਕਿਉਂਕਿ ਉਹਨਾਂ ਨੇ ਕੱਲ੍ਹ ਹੀ ਕਹਿਤਾ ਸੀ ਕਿ ਮੈਂ ਆਪਣਾ ਅਸਤੀਫਾ ਵਾਪਸ ਨਹੀਂ ਲੈਣਾ, ਇਸ ਕਰਕੇ ਕਿਹਾ ਇਹ ਜਾ ਰਿਹਾ ਸੀ, ਸੋਚਿਆ ਇਹ ਜਾ ਰਿਹਾ ਸੀ, ਕਿਆਸ ਅਰਾਈ ਇਹ ਕੀਤੀ ਜਾ ਰਹੀ ਸੀ ਕਿ ਅੱਜ ਧਾਮੀ ਦਾ ਅਸਤੀਫਾ ਪ੍ਰਵਾਨ ਹੋ ਜਾਵੇਗਾ। ਨਹੀਂ, ਉਹ ਤਾਂ ਉਵੇਂ ਹੀ ਪੈਂਡਿੰਗ ਪਿਆ। ਆਹ ਜਿਹੜਾ ਨਵਾਂ ਹੀ ਸੱਪ ਕੱਢ ਮਾਰਿਆ, ਕਹਿੰਦੇ ਇਹ ਜਿਹੜਾ ਜਥੇਦਾਰ ਗਿਆਨੀ ਰਘਵੀਰ ਸਿੰਘ ਹੈ, ਇਹ ਜਦੋਂ ਵਿਦੇਸ਼ ਜਾਂਦੇ ਨੇ ਦੱਸਦੇ ਨਹੀਂ, ਸਲਾਹ ਹੀ ਨਹੀਂ ਕਰਦੇ, ਔਰ ਨਾਲ ਇਹ ਕਹਿੰਦੇ ਜੀ ਇਹ ਪੰਥਕ ਮਰ- ਮਰਿਆਦਾਵਾਂ ਦੇ ਅਨੁਸਾਰ ਫੈਸਲੇ ਨਹੀਂ ਕਰ ਰਹੇ। ਇਹ ਇਹ ਇੱਕ ਉਹਨਾਂ ਤੇ ਇਸ ਕਿਸਮ ਦੇ ਦੋਸ਼ ਲਾ ਕੇ ਕਹਿੰਦੇ ਜਾਓ ਜੀ ਤੁਸੀਂ ਆਪਦੇ ਹੈੱਡ ਗ੍ਰੰਥੀ ਵਾਲੀ ਡਿਊਟੀ ਕਰੋ, ਹੁਣ ਤੁਸੀਂ ਜਥੇਦਾਰ ਨਹੀਂ ਅਕਾਲ ਤਖਤ ਸਾਹਿਬ ਦੇ। ਚਲੋ ਇਹਨਾਂ ਦੇ ਤਾਂ ਦੋਸ਼ ਲੱਗੇ, ਗਿਆਨੀ ਹਰਪ੍ਰੀਤ ਸਿੰਘ ਦੇ ਉਦੋਂ ਪਹਿਲਾਂ ਜਿਹੜੇ ਦੋਸ਼ ਲੱਗੇ ਸੀ ਅਠਾਰਾਂ ਸਾਲ ਪੁਰਾਣਾ ਕੇਸ ਕੱਢ ਕੇ, ਉਹ ਵੀ ਮੰਨ ਲਿਆ, ਲੇਕਿਨ ਉਹ ਕੇਸਗੜ੍ਹ ਸਾਹਿਬ ਵਾਲੇ ਤਾਂ ਗਿਆਨੀ ਸੁਲਤਾਨ ਸਿੰਘ ਬਿਲਕੁਲ ਚੁੱਪ ਬੈਠੇ ਸੀ, ਉਹ ਤਾਂ ਕੁਛ ਨਹੀਂ ਕਹਿ ਰਹੇ ਸੀ, ਉਹਨਾਂ ਦੀ ਵੀ ਛੁੱਟੀ ਹੋਈ। ਕਿਉਂ ਹੋਈ? ਇੱਕ ਆਪਣੇ ਆਪ 'ਚ ਵੱਡਾ ਸਵਾਲ ਨਹੀਂ ਇਹ, ਕਿਉਂਕਿ ਸਵਾਲ ਵੱਡੇ ਤਾਂ ਉਹ ਹੁੰਦੇ ਨੇ ਜਿਹਦਾ ਪਤਾ ਨਾ ਲੱਗੇ। ਇਹਦਾ ਤਾਂ ਸਪਸ਼ਟ ਸੰਕੇਤ ਮਿਲ ਰਹੇ ਨੇ ਕਿ ਜਿਹੜੇ ਸਿੰਘ ਸਾਹਿਬਾਨ ਨੇ ਦੋ ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਨੂੰ ਖੜਾ ਕੇ ਹਾਂ ਜਾਂ ਨਾ ਦੇ ਵਿੱਚ ਸਵਾਲ ਜਵਾਬ ਕੀਤੇ ਸੀ, ਮਤਲਬ ਕਿ ਹਰ ਗੁਨਾਹ ਕਬੂਲ ਕਰਵਾਇਆ ਸੀ, ਉਹ ਜਥੇਦਾਰ ਸਾਰੇ ਤਿੰਨੇ ਉਹ ਚੱਲਦੇ ਬਣੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਆਦਤ ਨਹੀਂ ਹੈ ਕਿ ਕੋਈ ਉਹਨਾਂ ਤੇ ਹੁਕਮ ਚਲਾਵੇ, ਬਲਕਿ ਉਹਨਾਂ ਨੇ ਆਪਦੇ ਹੁਕਮ ਚਲਾ ਕੇ ਜਥੇਦਾਰਾਂ ਨੂੰ ਤਾਂ ਆਪਦੇ ਘਰ ਬੁਲਾ ਕੇ ਕੰਮ ਕਰਾਉਂਦੇ ਸੀ, ਕੋਠੀ ਬੁਲਾ ਕੇ ਹੁਕਮ ਦਿੰਦੇ ਸੀ ਵੀ ਇਹਨੂੰ ਮਾਫ ਕਰੋ, ਇਹਦਾ ਇਹ ਕਰੋ। ਤੇ ਇਹ ਉਹਨਾਂ ਲਈ ਜਿਹੜਾ ਹੈ ਵੱਡੀ ਗੱਲ ਸੀ ਕਿ ਉਹਨਾਂ ਨੂੰ ਉੱਥੇ ਸੱਦਿਆ ਗਿਆ। ਅਸਲ ਦੇ ਵਿੱਚ ਗੱਲ ਤਾਂ ਸ਼ੁਰੂ ਉਦੋਂ ਹੀ ਹੋ ਗਈ ਸੀ ਜਦੋਂ ਬਾਗੀ ਧਿਰ ਜਿਹੜੇ ਸੁਧਾਰ ਲਹਿਰੀਏ ਕਹਾਏ, ਉਸ ਤੋਂ ਬਾਅਦ ਉਹਨਾਂ ਨੇ ਸ਼ਿਕਾਇਤ ਕੀਤੀ, ਸੁਖਬੀਰ ਬਾਦਲ ਤਨਖਾਹੀਆ ਕਰਾਰ ਦਿੱਤਾ ਗਿਆ। ਤੇ ਦੋ ਦਸੰਬਰ ਨੂੰ ਜਿਸ ਤਰ੍ਹਾਂ ਗੱਲਾਂ ਕਬੂਲ ਕਰਾਈਆਂ ਗਈਆਂ, ਵੱਡੇ ਗੁਨਾਹ ਕਬੂਲ ਹੋਏ, ਬੱਜਰ ਗੁਨਾਹ ਕਹੇ ਗਏ, ਤੇ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਸੀ ਕਿ ਇਸ ਤਰ੍ਹਾਂ ਦਾ ਫੈਸਲਾ ਆਊਗਾ। ਫੈਸਲੇ ਆਏ, ਸਾਰੀ ਦੁਨੀਆ ਨੇ ਦੇਖੇ, ਔਰ ਉਹ ਤਾਂ ਕਦੇ ਵੀ ਦੇਖ ਲਓ, ਅੱਜ ਕੱਲ੍ਹ ਤਾਂ ਜਿਹੜਾ ਮੀਡੀਆ ਦਾ ਯੁੱਗ ਹੈ, ਉਹ ਤਾਂ ਵੀਡੀਓ ਘੁੰਮਦੀਆਂ ਰਹਿਣਗੀਆਂ ਸਾਰੀ ਉਮਰ। ਤੇ ਉਸ ਤੋਂ ਬਾਅਦ ਬਹੁਤ ਕੁਛ ਹੋਰ ਵਾਪਰਿਆ। ਉਹਨਾਂ ਚੋਂ ਇੱਕ ਗੱਲ ਇਹ ਵਾਪਰੀ ਕਿ ਜਿਹੜੀ ਸੱਤ ਮੈਂਬਰੀ ਕਮੇਟੀ, ਅਸਲ ਦੇ ਵਿੱਚ ਹੁਣ ਵੀ ਉਸੇ ਕਮੇਟੀ ਦੇ ਕਾਰਨ ਹੀ ਇਹ ਨਿਰਣਾ ਆਉਂਦਾ ਹੈ, ਤੇ ਉਹ ਸੱਤ ਮੈਂਬਰੀ ਭਰਤੀ ਕਮੇਟੀ ਦਾ ਜਵਾਬ ਦਿੱਤਾ ਕਿ ਧਾਰਮਿਕ ਸਜ਼ਾ ਅਸੀਂ ਭੁਗਤ ਲਈ, ਸਿਆਸੀ ਤੌਰ ਤੇ ਤੁਸੀਂ ਸਾਡੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਨਾ ਕਰੋ। ਉਹ ਉਹਦੇ ਵਿੱਚ ਇੱਕ ਇਹ ਤਿੰਨ ਫੈਕਟਰ ਮੈਂ ਸਮਝਦਾ ਵੱਡੇ ਨੇ। ਇੱਕ ਫੈਕਟਰ ਵੱਡਾ ਤਾਂ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜਦੋਂ ਜਾਂਚ ਕਮੇਟੀ ਬਣਾਈ ਗਈ, ਉਦੋਂ ਸਾਥ ਦਿੱਤਾ ਗਿਆਨੀ ਹਰਪ੍ਰੀਤ ਸਿੰਘ ਦਾ ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਨੇ, ਤੇ ਇਹ ਕਿਹਾ ਕਿ ਉਹਨਾਂ ਦੀ ਜਾਂਚ ਦੀ ਲੋੜ ਨਹੀਂ, ਜੇ ਕਰਾਉਣੀ ਹੈ ਤਾਂ ਉਹ ਅਕਾਲ ਤਖਤ ਸਾਹਿਬ ਕਰਾਊਗਾ। ਇਹ ਪਹਿਲਾ ਕੰਮ। ਦੂਜੀ ਗੱਲ, ਜਦੋਂ ਇਹ ਹੋ ਗਈ ਤੇ ਜਾਂਚ ਵੀ ਹੋ ਗਈ, ਉਹਨਾਂ ਨੂੰ ਕੱਢ ਵੀ ਦਿੱਤਾ ਗਿਆ, ਤੇ ਉਦੋਂ ਬਾਅਦ ਤੇਰਾਂ ਫਰਵਰੀ ਨੂੰ ਜੋ ਟਵੀਟ, ਜੋ ਫੇਸਬੁੱਕ ਪੋਸਟ ਪਾਈ, ਉਹ ਬੜੀ ਖਤਰਨਾਕ ਸੀ। ਉਹ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਸੀ, ਜਿਹਦੇ 'ਚ ਉਹਨਾਂ ਨੇ ਕਿਹਾ ਗਿਆ ਕਿ ਜਥੇਦਾਰਾਂ ਨੂੰ ਜ਼ਲੀਲ ਕਰਕੇ ਕੱਢ ਦਿੰਦੇ ਸੀ, ਤੇ ਸਾਨੂੰ ਤਾਂ ਦੋ ਦਸੰਬਰ ਨੂੰ ਪਤਾ ਲੱਗ ਗਿਆ ਸੀ। ਤੇ ਉਹ ਸਾਰੀ ਗੱਲ ਜਿਹੜੀ ਆ ਬੜੇ ਤਿੱਖੇ ਲਫ਼ਜ਼ਾਂ ਦੇ ਵਿੱਚ ਇਹ ਗੱਲ ਗਿਆਨੀ ਰਘਬੀਰ ਸਿੰਘ ਨੇ ਨਿੰਦਾ ਕੀਤੀ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਦੀ। ਉਹ ਇੱਕ ਵੱਡੀ ਗੱਲ ਬਣੀ। ਉਸ ਨੂੰ ਲੈ ਕੇ ਸਤਾਰਾਂ ਫਰਵਰੀ ਨੂੰ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦਿੱਤਾ ਸੀ ਤੇ ਕਿਹਾ ਸੀ ਕਿ ਨੈਤਿਕਤਾ ਦਾ ਆਧਾਰ ਤੇ ਮੈਂ ਅਸਤੀਫਾ ਦਿੰਦਾ, ਕਿਉਂਕਿ ਜੋ ਗਿਆਨੀ ਹਰਪ੍ਰੀਤ ਸਿੰਘ ਬਾਰੇ ਜਥੇਦਾਰ ਰਘਬੀਰ ਸਿੰਘ ਨੇ ਕਿਹਾ। ਉਹ ਤੋਂ ਬਾਅਦ ਬਥੇਰਾ ਮਨਾਉਣ ਦੀ ਕੋਸ਼ਿਸ਼ ਕੀਤੀ ਗਈ, ਕੱਲ੍ਹ ਤੱਕ ਵੀ ਨਹੀਂ ਮੰਨੇ, ਕਹਿੰਦੇ ਮੈਂ ਨਹੀਂ ਮੰਨਦਾ। ਤੇ ਹੁਣ ਉਹਦੇ 'ਚ ਇੱਕ ਗੱਲ ਇਹ ਵੀ ਨਜ਼ਰ ਆਉਂਦੀ ਹੈ, ਹਾਲਾਂਕਿ ਬਹਾਨਾ ਜੋ ਮਰਜ਼ੀ ਹੋਵੇ, ਨਜ਼ਰ ਇਹ ਆਉਂਦਾ ਕਿ ਉਹਨਾਂ ਨੂੰ ਕਿਹਾ ਗਿਆ ਹੋਊਗਾ ਕਿ ਤੁਸੀਂ ਗਿਆਨੀ ਰਘਬੀਰ ਸਿੰਘ ਨੂੰ ਕੱਢੋ, ਇਸ ਗੱਲ ਤੇ ਉਹ ਜਵਾਬ ਦੇ ਗਏ ਹੋਣਗੇ ਕਿ ਨਹੀਂ, ਮੈਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ, ਸਾਰੀ ਉਮਰ ਦਾ ਕਲੰਕ ਮੈਂ ਨਹੀਂ ਆਪਦੇ ਮੱਥੇ ਲਵਾਉਣਾ, ਇਹ ਹੋ ਸਕਦਾ। ਤੋ ਇਸ ਤੋਂ ਬਾਅਦ ਜਾਂ ਕਿਹਾ ਗਿਆ ਹੋਵੇ ਤੁਸੀਂ ਲਾਂਭੇ ਹੋ ਜਾਓ, ਜੋ ਅਸੀਂ ਕਰਨਾ ਉਹ ਰਘੁਵੀਰ ਰਘੁਜੀਤ ਸਿੰਘ ਵਿਰਕ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਉਹ ਤੋਂ ਕਰਾ ਲਾਂਗੇ, ਉਹ ਤਾਂ ਹੈ ਹੀ ਬਹੁਤ ਨੇੜੇ ਸੁਖਬੀਰ ਸਿੰਘ ਬਾਦਲ ਦੇ, ਲਗਾਤਾਰ ਚੌਦਾਂ ਸਾਲ ਤੋਂ ਸੀਨੀਅਰ ਮੀਤ ਪ੍ਰਧਾਨ ਬਣਦੇ ਆ ਰਹੇ ਨੇ, ਹਰਿਆਣਾ ਦੇ ਰਹਿਣ ਵਾਲੇ ਨੇ, ਜਿੱਥੇ ਕਮੇਟੀ ਵੱਖਰੀ ਬਣੀ ਹੋਈ ਹੈ। ਸੋ ਇਹ ਵੀ ਕਾਰਨ ਹੋ ਸਕਦਾ। ਲੇਕਿਨ ਤੀਜਾ ਵੱਡਾ ਕਾਰਨ ਮੈਂ ਸਮਝਦਾ, ਉਹ ਜ਼ਿਆਦਾ ਵੱਡਾ ਕਾਰਨ ਉਹ ਇਹ ਹੈ ਕਿ ਜਦੋਂ ਹੁਣ ਪਿੱਛੇ ਪੁੱਛਿਆ ਗਿਆ ਗਿਆਨੀ ਰਘਬੀਰ ਸਿੰਘ ਨੂੰ ਕਿ ਕੀ ਬਣੂਗਾ ਪੰਜ ਮੈਂਬਰੀ ਕਮੇਟੀ ਦਾ, ਅਸਲ ਦੇ ਵਿੱਚ ਦੋ ਮੈਂਬਰ ਅਸਤੀਫਾ ਦੇ ਗਏ, ਧਾਮੀ ਸਾਹਿਬ ਵੀ ਅਸਤੀਫਾ ਦੇ ਗਏ ਤੇ ਬਡੂੰਗਰ ਸਾਹਿਬ ਵੀ, ਜਾਂ ਦਬਾਏ ਜਾਂ ਦੇ ਗਏ, ਪੰਜ ਰਹਿ ਗਏ। ਪੰਜੇ ਉਹ ਮੈਂਬਰ ਜਿਹੜਾ ਉਹਨਾਂ ਨੇ ਮੀਟਿੰਗ ਕੀਤੀ ਤੇ ਆਪਦੀ ਉਹਨਾਂ ਨੇ ਲਿਖਤੀ ਰੂਪ 'ਚ ਭੇਜਤਾ ਜੀ ਸਾਨੂੰ ਸਹਿਯੋਗ ਨਹੀਂ ਦੇ ਰਿਹਾ, ਦੱਸੋ ਕੀ ਹੁਕਮ ਹੈ। ਤੋ ਜਿਹੜਾ ਇਹ ਹੁਕਮ ਦਿੱਤਾ ਕਿ ਤੁਸੀਂ ਕਰੋ ਜੀ ਸਹਿਯੋਗ, ਤੇ ਕਦੋਂ ਕਿਹਾ ਤੁਸੀਂ ਆਪਦੀ ਭਰਤੀ ਕਰੋ, ਤੇ ਪੁੱਛਿਆ ਗਿਆ ਪੱਤਰਕਾਰ ਵੱਲੋਂ ਵੀ ਭਰਤੀ ਤਾਂ ਹੋ ਚੁੱਕੀ ਹੈ, ਉਹ ਕਹਿੰਦੇ ਨਹੀਂ, ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਨਹੀਂ ਹੋਈ। ਉਸ ਤੋਂ ਬਾਅਦ ਅਠਾਰਾਂ ਮਾਰਚ ਨੂੰ ਭਰਤੀ ਕਰਦਾ ਜਦੋਂ ਐਲਾਨ ਹੋਇਆ, ਜਦੋਂ ਦੇਖਿਆ ਵੀ ਲੋਕਾਂ 'ਚ ਉਤਸ਼ਾਹ ਹੈ, ਲੋਕ ਇੱਕ ਪੈਰਲਲ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਉਹ ਅਕਾਲੀ ਦਲ ਬਣਾ ਲੈਣਗੇ, ਤੇ ਫਿਰ ਪਹਿਲਾਂ ਤਾਂ ਜ਼ਬਾਨੀ ਵਿਰੋਧ ਹੋਇਆ, ਗੈਰ ਕਾਨੂੰਨੀ ਦੱਸਿਆ ਗਿਆ, ਤੇ ਫਿਰ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਅਕਾਲ ਤਖਤ ਸਾਹਿਬ ਦੀ ਕਮੇਟੀ ਨੂੰ ਇਹ ਗੈਰ ਕਾਨੂੰਨੀ ਦੱਸ ਰਹੇ ਨੇ। ਤੋ ਇਹ ਸਾਰੀ ਗੱਲਬਾਤ ਦੇ ਵਿੱਚ ਇੱਕ ਵੱਡਾ ਕਾਰਨ ਅਠਾਰਾਂ ਮਾਰਚ ਤੋਂ ਜਿਹੜੀ ਸ਼ੁਰੂ ਹੋਣ ਵਾਲੀ ਭਰਤੀ ਹੈ ਉਹ ਬਣਿਆ, ਤੇ ਹੁਣ ਇਹ ਜਥੇਦਾਰਾਂ ਨੂੰ ਤੋਰ ਦਿੱਤਾ ਗਿਆ ਤੇ ਨਵੇਂ ਜਥੇਦਾਰ ਲਾ ਦਿੱਤੇ ਗਏ। ਕੁਲਦੀਪ ਸਿੰਘ ਗੜਗੱਜ ਕਥਾਵਾਚਕ ਹੈ ਔਰ ਉਹ ਜਥੇਦਾਰ ਲਾਇਆ ਤਾਂ ਕੇਸਗੜ੍ਹ ਸਾਹਿਬ ਦੇ ਗਏ ਨੇ, ਤੇ ਲੇਕਿਨ ਉਹਨਾਂ ਨੂੰ ਚਾਰਜ ਦੇ ਦਿੱਤਾ ਗਿਆ ਅਕਾਲ ਤਖਤ ਸਾਹਿਬ ਦਾ। ਦੂਜੇ ਪਾਸੇ ਉਹ ਮੈਂ ਤਾਂ ਉਹਨਾਂ ਦਾ ਨਾਮ ਪੋਲੀਟੀਕਲ ਐਂਗਲ ਤੋਂ ਹੀ ਦੇਖਦਾ ਸੀ, ਡੇਰੇ ਵਾਲੇ ਨੇ ਸ਼ਾਇਦ ਉਹ ਬਾਬਾ ਟੇਕ ਸਿੰਘ ਧਨੌਲਾ, ਤੇ ਲੋਕ ਤਾਂ ਇਹ ਵੀ ਸੁਣਿਆ ਵੀ ਇੱਕ ਵਾਰ ਕਾਂਗਰਸ 'ਚ ਵੀ ਚਲੇ ਗਏ ਸੀ, ਟਿਕਟ ਮੰਗਦੇ ਸੀ, ਨਹੀਂ ਮਿਲੀ ਸੀ, ਤੋ ਬਾਬਾ ਟੇਕ ਸਿੰਘ ਧਨੌਲਾ ਨੂੰ ਦਮਦਮਾ ਸਾਹਿਬ ਦਾ ਲਾਤਾ ਜਥੇਦਾਰ। ਤੇ ਜਦੋਂ ਹੁਣ ਆਪਦੀ ਮਰਜ਼ੀ ਕਰਨੀ ਹੈ ਲਾਤਾ, ਤੇ ਜਾਓ ਬੰਦੇ ਲਾਉਣੇ ਜਿਹੜੇ ਆਪਦੀ ਮਰਜ਼ੀ ਨਾਲ ਚੱਲ ਸਕਣ। ਤੋ ਇਸ ਤਰੀਕੇ ਨਾਲ ਹੁਣ ਜਥੇਦਾਰ ਨਵੇਂ ਲੱਗੇ ਤੇ ਉਹ ਜਥੇਦਾਰ ਜਿਨ੍ਹਾਂ ਨੇ ਹੁਕਮਨਾਮਾ ਸੁਣਾਇਆ ਸੀ ਉਹਨਾਂ ਨੂੰ ਲਾਂਭੇ ਕਰਤਾ। ਹੁਣ ਗੱਲ ਤਾਂ ਇਹ ਹੈ ਕਿ ਇਮੀਡੀਏਟ ਇਹ ਇੰਨਾ ਕਿਉਂ ਐਕਸ਼ਨ ਕੀਤਾ, ਕੀ ਅਠਾਰਾਂ ਮਾਰਚ ਤੋਂ ਪਹਿਲਾਂ ਕੋਈ ਹੋਰ ਹੁਕਮ ਹੋਣ ਵਾਲਾ? ਇਹ ਵੱਡਾ ਸਵਾਲ ਹੈ। ਪਿਛਲੇ ਹੁਕਮਾਂ ਨੂੰ ਦੀ ਰੱਦੋ ਬਦਲ ਹੋਏਗੀ, ਵਾਪਸੀ ਵੀ ਹੋ ਸਕਦੀ ਹੈ।
ਜਦੋਂ ਰੌਲਾ ਘਚੋਲਾ ਪਿਆ ਹੋਵੇ ਜਾਂ ਫਿਰ ਜਦੋਂ ਕੋਈ ਦਲ ਇਹ ਸੋਚ ਲੇ, ਕੋਈ ਧੜਾ, ਕੋਈ ਜੋ ਕੁਛ ਹੋਣਾ ਹੋ ਜਾਣ ਦਿਓ, ਆਪਾਂ ਤਾਂ ਹੁਣ ਇਹੀ ਚੱਲਾਂਗੇ, ਇਹ ਵੀ ਗੱਲ ਹੋ ਸਕਦੀ ਹੈ। ਉਹ ਤਾਂ ਹੁਣ ਨੂੰ ਤਾਂ ਪ੍ਰਧਾਨ ਸਾਹਿਬ ਬਣੇ ਹੁੰਦੇ ਤੇ ਸੁਖਬੀਰ ਸਿੰਘ ਬਾਦਲ, ਉਹ ਤਾਂ ਉਹਨਾਂ ਦਾ ਮੋਢਾ ਉਤਰ ਗਿਆ। ਡਾਕਟਰ ਨੇ ਜਿਹੜਾ ਆਰਾਮ ਕਰਨ ਲਈ ਕਿਹਾ ਹੋਇਆ, ਪਹਿਲਾਂ ਲੱਤ ਤੇ ਹੁਣ ਮੋਢਾ। ਲੋਕ ਤਾਂ ਇਹਨੂੰ ਕਈ ਗੱਲਾਂ ਨਾਲ ਜੋੜੀ ਜਾਂਦੇ ਨੇ, ਲੇਕਿਨ ਗੱਲ ਇਹ ਹੈ ਕਿ ਅੱਜ ਸੱਚਮੁੱਚ ਹੀ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਕਾਲਾ ਦਿਨ ਹੈ, ਉਹਨਾਂ ਦੀ ਗੱਲ ਜਿਹੜੀ ਹੈ ਉਹਦੇ 'ਚ ਥੋੜ੍ਹਾ ਤਰਕ ਤਾਂ ਹੈ। ਇਸ ਤਰ੍ਹਾਂ ਕਦੇ ਹੋਇਆ ਨਹੀਂ ਸੀ। ਜਾਣੀ ਅਸੀਂ ਸਮਝਦੇ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਉਹ ਤਾਂ ਆਜ਼ਾਦ ਨੇ, ਸਰਵਉੱਚ ਨੇ, ਕੌਮ ਨੂੰ ਅਗਵਾਈ ਦੇਣ ਵਾਲੇ ਨੇ, ਤੇ ਹੁਣ ਅਕਾਲ ਤਖਤ ਸਾਹਿਬ ਦਾ ਪ੍ਰਤੀਨਿਧ ਜੋ ਸ਼੍ਰੋਮਣੀ ਕਮੇਟੀ, ਉਹਦੀ ਵੀ ਅੰਤਰਿਮ ਕਮੇਟੀ, ਉਹ ਵੀ ਉਹ ਕਮੇਟੀ ਜਿਹਦੀ ਚੌਦਾਂ ਸਾਲ ਤੋਂ ਚੋਣ ਨਹੀਂ ਹੋਈ, ਉਹਦੇ ਅੰਡਰ ਹੋਵੇ, ਫਿਰ ਗੱਲ ਤਾਂ ਉਹਦੇ ਮੁਤਾਬਕ ਹੀ ਹੋਏਗਾ ਨਾ। ਉਹ ਕਿਵੇਂ ਆਜ਼ਾਦਾਨਾ ਤੌਰ 'ਤੇ ਕੰਮ ਕਰੇਗਾ? ਤੇ ਕੌਮ ਦੇ ਸਾਹਮਣੇ ਸਵਾਲ ਤਾਂ ਵੱਡੇ ਨੇ ਕਿ ਸਿੱਖ ਪਰੰਪਰਾਵਾਂ ਮਰਿਆਦਾਵਾਂ ਦੇ ਮੁਤਾਬਕ ਫੈਸਲੇ ਕਿਵੇਂ ਹੋਣਗੇ। ਫੈਸਲੇ ਤਾਂ ਫਿਰ ਜਿਹੜੇ ਆਕਾ ਜਿਹੜੇ ਕਬਜ਼ਾ ਕਰੀ ਬੈਠੇ ਨੇ ਉਹਨਾਂ ਦੇ ਮੁਤਾਬਕ ਹੀ ਹੋਣਗੇ। ਫਿਰ ਤਾਂ ਇਹੀ ਸਵਾਲ, ਗੱਲ ਤਾਂ ਇਹੀ ਨਜ਼ਰ ਆਉਂਦੀ ਹੈ। ਤੋ ਇਹ ਸਾਰੇ ਦੇ ਵਿੱਚ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਐਡੀ ਵੱਡੀ ਸੰਸਥਾ ਜਿਹੜੀ ਗੁਰੂ ਨੇ ਬਣਾਈ ਸੀ, ਉਹ ਸੰਸਥਾ ਦਾ, ਸ੍ਰੀ ਅਕਾਲ ਤਖਤ ਸਾਹਿਬ ਦਾ, ਵੈਸੇ ਤਾਂ ਤਿੰਨੇ ਸੰਸਥਾਵਾਂ ਦਾ ਹਾਲ ਕੋਈ ਜ਼ਿਆਦਾ ਠੀਕ ਨਹੀਂ, ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ। ਪਰ ਫਿਰ ਵੀ ਜਿਹੜੇ ਅਕਾਲ ਤਖਤ ਸਾਹਿਬ ਨਾਲ ਅੱਜ ਕੱਲ੍ਹ ਹੋ ਰਹੀ ਹੈ ਉਹਨਾਂ ਦੇ ਜਥੇਦਾਰਾਂ ਨਾਲ, ਉਹ ਜਿਸ ਤਰੀਕੇ ਨਾਲ ਅੱਜ ਹੋਈ ਹੈ, ਕਾਲਾ ਦਿਨ ਤਾਂ ਬਣ ਹੀ ਗਿਆ ਹੈ ਸਿੱਖ ਇਤਿਹਾਸ ਦੇ ਵਿੱਚ। ਇਹ ਬਿਲਕੁਲ ਇਸੇ ਤਰ੍ਹਾਂ ਹੀ ਇਹਨੂੰ ਯਾਦ ਕੀਤਾ ਜਾਊ ਕਿ ਜਿਹੜੇ ਬੰਦੇ, ਜਿਹੜੇ ਜਥੇਦਾਰ, ਜਿਹੜੇ ਸਿੰਘ ਸਾਹਿਬਾਨ ਨੇ ਦੋ ਦਸੰਬਰ ਨੂੰ ਬਿਲਕੁਲ ਸਹੀ ਸਿੱਖ ਮਾਨਸਿਕਤਾ, ਜਿਹਨੂੰ ਲੋਕ ਕਹਿੰਦੇ ਸੀ ਅਕਾਲੀ ਫੂਲਾ ਸਿੰਘ ਤੋਂ ਬਾਅਦ ਇਹ ਵੱਡਾ ਫੈਸਲਾ ਉੱਥੋਂ ਆਇਆ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਹ ਸਿੰਘ ਸਾਹਿਬਾਨ ਨੂੰ ਇਸ ਤਰ੍ਹਾਂ ਇੱਕ ਇੱਕ ਕਰਕੇ ਕੱਢ ਦਿੱਤਾ ਗਿਆ। ਇਹ ਕਾਲਾ ਦਿਨ ਨਹੀਂ ਤਾਂ ਹੋਰ ਕੀ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।